ਔਰ ਇਹ ਪੌੜੀਆਂ ਕੱਢ ਕੇ ਥੜੇ ਬਣਾ ਕੇ ਅੱਗੇ ਜਗ੍ਹਾ ਮੱਲੀ ਹੋਈ ਹੈ, ਜਦ ਕਿ ਉਹ ਸਰਕਾਰੀ ਜਗ੍ਹਾ, ਹਰ ਇੱਕ ਪਬਲਿਕ ਦੀ ਜਗ੍ਹਾ ਮੈਂ ਕਹਾਂਗਾ ਕਿ ਜਿਹਨੇ ਲੰਘਣਾ ਹੈ। ਅੱਜ ਮੈਂ ਅਸੀਂ ਇਨਕਰੋਚਮੈਂਟ ਰਿਮੂਵਲ ਡਰਾਈਵ ਕਰ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਮੁਨਾਦੀ ਵੀ ਕੀਤੀ ਹੈ ਲੋਕਾਂ ਨੂੰ। ਲੋਕਾਂ ਨੇ ਕਿਹਾ ਸਾਨੂੰ ਦੋ ਦਿਨ ਦਾ ਟਾਈਮ ਦਿਓ। ਹੁਣ ਦੋ ਦਿਨ ਦੇ ਟਾਈਮ ਤੋਂ ਬਾਅਦ ਅਸੀਂ ਆਏ ਹਾਂ। ਇਹ ਸਾਨੂੰ ਨਾ ਚਾਹੁੰਦੇ ਹੋਏ ਵੀ ਕਰਨੀ ਪੈ ਰਹੀ ਹੈ। ਮੇਰੀ ਟੀਮ ਸਵੇਰ ਦੀ ਚਾਰ ਵਜੇ ਦੀ ਉੱਠੀ ਹੈ, ਉਹਨੇ ਸ- ਆਪਣੀ ਸਫਾਈ, ਆਪਣੇ ਕੂੜਾ ਵੀ ਚੁੱਕਣਾ ਹੈ, ਪਲੱਸ ਇਹ ਵੀ ਕੰਮ ਕਰਨਾ ਪੈ ਰਿਹਾ। ਮੈਨੂੰ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਜਿਹੜੀ ਵੀ ਅਸੀਂ ਜਿਹੜੀ ਸਰਕਾਰੀ ਜਿਹੜੀਆਂ ਗਲੀਆਂ, ਉਹਨਾਂ ਨੂੰ ਖੁੱਲੀ ਕਰਨ ਲਈ ਆਪਣੇ ਆਪ ਹੀ ਜਿਹੜੀਆਂ ਇਹ ਜਿਹੜੇ ਥੜੇ ਬਣਾਏ ਦੇ ਆ, ਤੁਸੀਂ ਪੌੜੀਆਂ ਬਣਾਈ ਦੀਆਂ, ਇਹਨੂੰ ਪਿੱਛੇ ਕਰ ਲਈਏ ਤਾਂ ਜੋ ਪਬਲਿਕ ਦਾ ਆਣਾ ਜਾਣਾ ਸੁਖਾਲਾ ਹੋ ਸਕੇ। ਇਹਦੇ ਨਾਲ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਜੇ ਅੱਜ ਅਸੀਂ ਜੇ ਜਗ੍ਹਾ ਸਾਨੂੰ ਮਿਲਦੀ ਹੈ, ਅਸੀਂ ਕੁਝ ਇੱਥੇ ਲਾਈਟਾਂ ਵਾਲੇ ਪਿੱਲਰ ਲਾ ਪਾਵਾਂਗੇ, ਇਹਨੂੰ ਸੋਹਣਾ ਕਰ ਪਾਵਾਂਗੇ, ਤਾਂ ਜੋ ਅਗਰ ਸੋਹਣਾ ਹੋਏਗਾ, ਕੁਝ ਦੁਕਾਨਦਾਰਾਂ ਦੀ ਹੀ ਵਿਕਰੀ ਵਧੇਗੀ। ਇਹਦੇ ਨਾਲ ਜਿਹੜਾ ਵੀ ਆਵਣ ਕੋਈ ਐਮਰਜੈਂਸੀ ਪੈ ਜਾਂਦੀ ਹੈ ਕਿ ਇਹਨੂੰ ਮੈਂ ਕਹਾਂਗਾ ਐਂਬੂਲੈਂਸ ਲੰਘਣੀ ਪੈ ਜਾਂਦੀ ਹੈ। ਤੁਸੀਂ ਸਾਰੇ ਪੱਤਰਕਾਰਾਂ ਨੇ, ਸ਼ਹਿਰ ਵਾਸੀ ਨੇ ਕਿਹਾ ਕਿ ਐਂਬੂਲੈਂਸ ਲੰਘਣਾ ਔਖਾ ਹੋ ਜਾਂਦਾ ਹੈ। ਦੇਖੋ ਜੀ, ਆਪਣੇ ਨਿੱਜੀ ਦਾ ਤੁਹਾਡਾ ਸਵਾਰਥ ਠੀਕ ਹੈ, ਤੁਸੀਂ ਰੋਟੀ ਕਮਾਣੀ ਹੈ, ਪਰ ਤੁਸੀਂ ਪਬਲਿਕ ਦਾ ਰਸਤਾ ਨਹੀਂ ਰੋਕ ਸਕਦੇ। ਬਸ ਇਹਦੇ ਕਰਕੇ ਅੱਜ ਕਾਰਵਾਈ ਕਰ ਰਹੇ ਹਾਂ। ਮੇਰੀ ਤੁਹਾਡੇ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਬੇਸ਼ੱਕ ਅੱਜ ਇੱਥੇ ਹੋ, ਕਿਤੇ ਵੀ ਹੋ, ਤੁਸੀਂ ਕਿਰਪਾ ਕਰਕੇ ਜਿਹੜੀ ਮੇਨ ਸੜਕ ਹੈ ਜਾਂ ਆਪਣੀਆਂ ਜਿੱਥੋਂ ਲੋਕ ਲੰਘਦੇ ਨੇ, ਉੱਥੇ ਇਨਕਰੋਚਮੈਂਟ ਨਾ ਕਰੋ, ਕਿਉਂਕਿ ਜੇ ਨਹੀਂ ਕੀਤੀ ਆਪਣੀ ਤੁਸੀਂ ਆਪ ਰਿਮੂਵ, ਅਸੀਂ ਅੱਜ ਨਹੀਂ ਤੇ ਕੱਲ। ਦੇਖੋ ਜੀ, ਜਿਹੜਾ ਦੁਕਾਨ ਦਾ ਜਿਹੜਾ ਅੱਜ ਸਮਾਨ ਚੁੱਕਿਆ, ਅਸੀਂ ਸਮਾਨ ਜਿਹੜਾ ਹੈ ਜਿਹੜੇ ਬਾਹਰ ਦੇ, ਜਿੱਦਾਂ ਹੁਣ ਇਹਨਾਂ ਨੇ ਰਿਕੁਐਸਟ ਕੀਤੀ ਹੈ ਕਿ ਤੁਸੀਂ ਜਿਹੜੀ ਮੈਂ ਟੀਨ ਆਪੇ ਲਾ ਕੇ ਰੱਖ ਲਿਆਂਗਾ, ਹਨਾ, ਉਹ ਕਹਿੰਦੇ ਕਿ ਅਸੀਂ ਅਸੀਂ ਬਸ ਜ਼ਮੀਨ ਤੋਂ ਕੱਢ ਕੇ ਉਹਨਾਂ ਨੂੰ ਦੱਸ ਰਹੇ ਹਾਂ ਕਿ ਪਿੱਛੇ ਕਰ ਲਓ, ਅਸੀਂ ਸਮਾਨ ਨਹੀਂ ਕਿਸੇ ਦਾ ਚੁੱਕ ਰਹੇ। ਹੁਣ ਸਮਾਨ ਉਹ ਚੁੱਕ ਰਹੇ ਹਾਂ, ਜੇ ਕਿਸੇ ਨੇ ਬੋਰਡ ਬਿਲਕੁਲ ਸੜਕ ਤੇ ਲਾਤਾ, ਜੇ ਅਸੀਂ ਨਹੀਂ ਚੁੱਕਾਂਗੇ, ਕੱਲ ਨੂੰ ਕਿਸੇ ਦਾ ਐਕਸੀਡੈਂਟ ਹੋ ਜਾਏਗਾ, ਕੁਝ ਹੋ ਜਾਏਗਾ, ਕੌਣ ਜ਼ਿੰਮੇਵਾਰ ਹੋਏਗਾ? ਉਹ ਦੂਜੀ ਚੀਜ਼। ਤੀਸਰੀ ਗੱਲ, ਇੱਟਾਂ ਦੇ ਬਣਾਏ ਥੜੇ, ਉਹ ਵੀ ਅਸੀਂ ਉਹ ਤੋੜ ਰਹੇ ਹਾਂ ਜਿਹੜੇ ਬਿਲਕੁਲ ਸੜਕ ਦੇ ਵਿੱਚ ਬਣਾਇਆ ਦੋ ਥੜੇ, ਤੇ ਬਾਕੀ ਉਹਨਾਂ ਨੂੰ ਆਪ ਕਹਿ ਰਹੇ ਹਾਂ ਕਿ ਤੁਸੀਂ ਆਪਣੇ ਲੈਵਲ ਤੇ ਹੀ ਪਿੱਛੇ ਰਿਮੂਵ ਕਰ ਲਓ। ਹੋਰ ਕਿਸੇ ਤਰ੍ਹਾਂ ਦੀ ਕੋਈ ਕਿਸੇ ਦੇ ਕ- ਮੈਂ ਹਦਾਇਤ ਕਰਤੀ ਹੈ ਕਿ ਇਹਦੀ ਸਬਜ਼ੀ ਲੱਗੀ ਹੈ, ਕਿ ਇਹਦਾ ਫਰੂਟ ਲੱਗਿਆ, ਕਿ ਇਹਦਾ ਕੁਝ ਹੋਰ ਖਾਣ ਪੀਣ ਦਾ ਬਾਹਰ ਸਮਾਨ ਲੱਗਿਆ, ਉਹਨੂੰ ਬਿਲਕੁਲ ਹੱਥ ਨਹੀਂ ਲਾਣਾ। ਵਾਰਨਿੰਗ ਦੇ ਕੇ ਆਪਣੇ ਆਪ ਹੀ ਸਵੇਰੇ ਅੰਦਰ ਕਰ। ਇਹ ਹਦਾਇਤ ਦੇਣਾ। ਦੇਖੋ, ਤੁਸੀਂ ਵੀ ਇੱਕ ਸਮਝਦਾਰ ਬੰਦੇ ਹੋ, ਸਾਰੇ ਪੱਤਰਕਾਰ ਸਾਡੇ ਬਾਰ-ਬਾਰ ਈਵਨ ਕਿ ਅਖਬਾਰਾਂ 'ਚ ਵੀ ਲਾਉਂਦੇ ਰਹਿੰਦੇ ਹੈ ਕਿ ਇਹ ਜਿਹੜੀ ਇਨਕਰੋਚਮੈਂਟ ਹੈ, ਇਹਦੇ ਨਾਲ ਲੋਕਾਂ ਦੀ ਆਵਾਜਾਈ 'ਚ ਬਹੁਤ ਦਿੱਕਤ ਹੋ ਰਹੀ ਹੈ, ਐਮਰਜੈਂਸੀ ਸੇਵਾਵਾਂ 'ਚ ਦਿੱਕਤ ਹੋ ਰਹੀ ਹੈ, ਹੋਰ ਕਈ ਤਰੀਕੇ ਹਨ। ਮੈਂ ਕਹਾਂਗਾ ਕਿ ਕਿਤੇ ਅੱਗ ਲੱਗ ਜੇ, ਸਾਨੂੰ ਅਸੀਂ ਉਹ ਭੇਜਣਾ ਪੈ ਜੇ ਆਪਣਾ ਫਾਇਰ ਬ੍ਰਿਗੇਡ ਦੀ ਗੱਡੀ, ਤੇ ਉਹ ਵੜ ਹੀ ਨਹੀਂ ਸਕਦੀ।
ਜਿੱਦਾਂ ਦਾ ਬਾਜ਼ਾਰ ਹੈ, ਜਦ ਕਿ ਜੇ ਅਸੀਂ ਤੁਸੀਂ ਕਾਗਜ਼ਾਂ 'ਚ ਲਓ, ਜਿੰਨੀ ਸੜਕ ਮੌਜੂਦ ਹੈ ਉਹਦੇ ਨਾਲ ਡਬਲ ਸੜਕ ਹੈ, ਹਨਾ? ਇੱਥੇ ਭਾਵੇਂ ਦੋ ਗੱਡੀਆਂ ਵੜ ਜਾਣ ਫਾਇਰ ਬ੍ਰਿਗੇਡ ਦੀਆਂ। ਫਿਰ ਇਸ ਕਰਕੇ ਪਬਲਿਕ ਦੀ ਕਨਵੀਨੀਅੰਸ ਲਈ ਇਹ ਜਿਹੜਾ ਅਸੀਂ ਕਰ ਰਹੇ ਹਾਂ, ਲੋਕਾਂ ਨੂੰ ਮੇਰੀ ਫਿਰ ਇਹੀ ਹਦਾਇਤ ਹੈ, ਕਿਰਪਾ ਕਰਕੇ ਜਿਹੜੇ ਨਵੇਂ ਦੁਕਾਨਦਾਰ ਨਵੀਆਂ ਦੁਕਾਨਾਂ ਬਣਾ ਰਹੇ ਨੇ ਜਾਂ ਮੇਰੇ ਪੁਰਾਣੇ ਵੀਰ ਨੇ, ਉਹ ਆਪਣੇ ਪੱਧਰ ਤੇ ਹੀ ਜਿਹੜੀ ਇਨਕਰੋਚਮੈਂਟ ਆ ਰਿਮੂਵ ਕਰ ਲੈਣ। ਧੰਨਵਾਦ।
ਸਰ, ਸ਼ੈੱਡ ਕਿੰਨਾ ਵਧਾ ਸਕਦੇ ਨੇ ਦੁਕਾਨਦਾਰ ਵੈਸੇ?
ਦੱਸੋ ਜੀ ਤੁਸੀਂ।
ਨਹੀਂ ਜੀ, ਕੋਈ ਸ਼ੈੱਡ ਲੀਗਲ ਤੌਰ ਤੇ ਕੋਈ ਨਹੀਂ ਲੈ ਸਕਦਾ।
ਤੇ ਜਿਹੜੀ ਤਹਿ ਬਜ਼ਾਰੀ ਦੇ ਰਹੇ ਲੋਕੀ ਦੋ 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 ਫੁੱਟ, ਢਾਈ ਢਾਈ ਫੁੱਟ ਦੀ, ਉਹ ਕੋਈ ਕਿਉਂ ਦੇ ਇੱਕ ਦੱਸ- ਦੱਸਿਆ ਗਿਆ ਲੋਕਾਂ ਨੂੰ?
ਨਹੀਂ, ਉਹ ਕੈਂਸਲ ਕਰ ਦਿੱਤਾ। ਨਹੀਂ ਨਹੀਂ, ਕੈਂਸਲ ਹੈ ਜੀ, ਬਿਲਕੁਲ ਕੈਂਸਲ।
ਲੈ ਰਹੇ ਨੇ ਜੀ ਤੈਅ ਬਜ਼ਾਰੀ।
ਅੱਗੋਂ ਜਿਹੜੇ ਖੋਖੇ ਨਾ- ਲੱਗੇ ਨੇ, ਉਹ ਵੀ ਕੈਂਸਲ ਕਰ ਦੇਣ ਲੱਗੇ।
ਸਾਰੇ ਤੈਅ ਬਜ਼ਾਰੀ ਦੇ ਰਹੇ ਆ, ਮੈਂ ਆਪ ਖੁਦ ਦੇ ਰਿਹਾ।
ਨਹੀਂ, ਅੱਗੇ ਤੋਂ ਨਾ ਦਿਓ ਜੀ, ਕੈਂਸਲ ਕਰ ਦਿਓ।
ਬਾਕੀ ਮੇਰੇ ਇਹ ਬਾਪੂ ਜੀ ਨੇ, ਬੜੇ ਸਮਝਦਾਰ ਬੰਦੇ ਨੇ, ਇਹਨਾਂ ਨੇ ਮੈਨੂੰ ਕਿਹਾ ਕਿ ਸਾਡੀਆਂ ਜਿਹੜੀਆਂ ਉੱਪਰਾਂ ਛੋਟੀਆਂ ਛੋਟੀਆਂ ਜਿਹੜੀਆਂ ਸ਼ੈੱਡਾਂ ਲੱਗੀਆਂ, ਜਿਹੜੇ ਅਸੀਂ ਖੋਲਦੇ ਆ, ਉਹ ਨਹੀਂ ਕਰਨੇ।
ਮੇਨ ਮੇਰੀ ਬਾਤ ਸੁਣੋ, ਉਹਨਾਂ ਨੂੰ ਨਾਲ ਲਾਓ, ਇਹਨਾਂ ਨਾਲ ਗੱਲ ਹੋ ਗਈ ਹੈ ਸਰ, ਇਹਨਾਂ ਨਾਲ ਗੱਲ ਹੋ ਗਈ, ਉੱਪਰ ਨਹੀਂ ਲਾਣੀ ਆ।
ਮੈਂ ਕਹਿ ਤਾ, ਹੁਣ ਉਹੀ ਰਿਮੂਵ ਕਰਾਂਗੇ। ਜੇ ਕਿਸੇ ਨੇ ਬਿਲਕੁਲ ਹੀ ਸੜਕ ਦੇ ਵਿੱਚ ਕਰਤੀ, ਕੋਈ ਵੱਡੀ
ਨਹੀਂ ਲਾਉਣੀ।
ਨਹੀਂ, ਇਹਨਾਂ ਨਾਲ ਗੱਲ ਹੋ ਗਈ।
ਗੱਡੀ ਜਾਂਦੀ ਹੈ, ਜਿਹੜੀ ਅੜਦੀ ਹੈ, ਅਸੀਂ ਉਹੀ ਰਿਮੂਵ ਕਰਾਂਗੇ। ਜੇ ਕਿਤੇ ਥੋੜੀ ਆਪਣੇ ਮੀਂਹ ਕਣੀ ਨੂੰ ਬਚਾਉਣ ਲਈ ਪੱਧਰ ਤੇ ਲਾਈ ਹੈ, ਉਹਨੂੰ ਨਹੀਂ ਅਸੀਂ ਹੱਥ ਲਾਵਾਂਗੇ।
ਜਿਹੜੀ ਤਹਿ ਬਜ਼ਾਰੀ ਕਦੋਂ ਦੀ ਕੈਂਸਲ ਹੋਈ ਹੈ?
ਨਹੀਂ, ਅੱਜ ਹੀ ਵੇਖ ਕੇ ਕੀਤੀ ਹੈ ਜੀ। ਜੇ ਅੜਚਨ ਅੜਚਨ ਪੈ ਰਹੀ ਆ, ਉਹ ਇਸ ਕਰਕੇ ਅੱਜ ਤੋਂ ਬਾਅਦ ਨਹੀਂ ਲਈ ਜਾਏਗੀ।
ਅੱਜ ਹੀ ਕੀਤੀ ਹੈ।
ਕੀਤਾ ਜਾ ਰਿਹਾ ਆ। ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਵੱਲੋਂ ਆਦੇਸ਼ ਨੇ ਕਿ ਹਰ ਨਗਰ ਕੌਂਸਲ ਵਿੱਚ ਜਿੱਥੇ ਜਿੱਥੇ ਵੀ ਬਹੁਤ ਜ਼ਿਆਦਾ ਇਨਕਰੋਚਮੈਂਟ ਵੱਧ ਗਈ, ਉਹਨੂੰ ਤੁਰੰਤ ਰਿਮੂਵ ਕੀਤਾ ਜਾਵੇ। ਅ, ਸਾਡੇ ਸਹਿਯੋਗ ਵਿੱਚ ਵੀ ਮਾਨਯੋਗ ਏਡੀਸੀ ਅਰਬਨ ਡਿਵੈਲਪਮੈਂਟ ਵੀ ਆ ਰਹੇ ਨੇ। ਉਹਨਾਂ ਨੇ ਪਰਸੋਂ ਗੁਰਦਾਸਪੁਰ ਨਗਰ ਕੌਂਸਲ ਵਿਖੇ ਵੀ ਸਮੂਹ ਇਨਕਰੋਚਮੈਂਟਾਂ ਨੂੰ ਦੂਰ ਕਰਵਾਇਆ। ਇਸੇ ਤਰ੍ਹਾਂ ਹੀ ਗੁਰਦਾਸਪੁਰ ਜ਼ਿਲ੍ਹੇ ਦੀਆਂ ਸਾਰੀਆਂ ਨਗਰ ਕੌਂਸਲਾਂ ਦੀਆਂ ਇਨਕਰੋਚਮੈਂਟਾਂ ਜਿਹੜੀਆਂ ਇੱਕ ਇੱਕ ਕਰਕੇ ਰਿਮੂਵ ਕੀਤੀ ਜਾਣੀਆਂ। ਉਹਦੇ 'ਚ ਮਾਨਯੋਗ ਰਜਿੰਦਰ ਸਿੰਘ ਜੀ, ਸਾਡੇ ਵਧੀਕ ਡਿਪਟੀ ਕਮਿਸ਼ਨਰ ਅਰਬਨ ਡਿਵੈਲਪਮੈਂਟ, ਸਾਡੇ ਨਾਲ ਜਿਹੜਾ ਸਹਿਯੋਗ ਦੇ ਰਹੇ ਨੇ ਔਰ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਦੀਆਂ ਹਦਾਇਤਾਂ ਦੇ ਨਾਲ ਹੀ ਇਹ ਇਹ ਸਾਰਾ ਕੁਝ ਹੋ ਰਿਹਾ ਆ। ਜਾਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਜੀ ਦੇ ਆਦੇਸ਼ ਨੇ ਕਿ ਸ਼ਹਿਰ ਵਿੱਚ ਇਨਕਰੋਚਮੈਂਟਾਂ ਨੂੰ ਦੂਰ ਕੀਤਾ ਜਾਵੇ।
ਔਰ ਕਿੱਦਾਂ ਕਿੰਨਾ ਕਬਜ਼ਾ ਕੀਤਾ ਹੋਇਆ ਸੀ ਲੋਕਾਂ ਨੇ?
ਜ- ਜ਼ਿਆਦਾਤਰ ਕਬਜ਼ੇ ਜਿਹੜੇ ਆ ਅਮ, ਫਰੂਟ ਵਾਲਿਆਂ ਦੇ ਨੇ, ਰੇਹੜੀਆਂ ਵਾਲਿਆਂ ਦੇ ਨੇ, ਸਬਜ਼ੀ ਵਾਲਿਆਂ ਦੇ ਨੇ ਔਰ ਜਿਹੜੇ ਦੁਕਾਨਦਾਰਾਂ ਨੇ ਅੱਗੇ ਸ਼ੈੱਡ ਵਧਾ ਕੇ ਔਰ ਆਪਣਾ ਸਮਾਨ ਵਧਾ ਕੇ ਲਾਉਂਦੇ ਆ, ਉਹ ਦੂਰ ਕਰ ਰਹੇ।
ਔਰ ਇਹਨਾਂ ਨੂੰ ਪਹਿਲਾਂ ਹਦਾਇਤ ਦਿੱਤੀ ਸੀ ਕੋਈ ਇਹਨਾਂ ਨੂੰ?
ਬਕਾਇਦਾ ਹਦਾਇਤ ਕੀਤੀ ਆ ਔਰ ਅੱਗੇ ਵੀ ਹੋਰ ਵੀ ਨਗਰ ਕੌਂਸਲਾਂ ਜਿਹੜੀਆਂ ਦੀ ਵਾਰੀ ਅਜੇ ਆਉਣੀ ਆ, ਉਹਨਾਂ ਵਿੱਚ ਵੀ ਪਹਿਲਾਂ ਤੋਂ ਹੀ ਮਨਾਦੀ ਜਿਹੜੀ ਕਰਵਾ ਦਿੱਤੀ ਗਈ ਆ, ਨਾਲ ਇਸ਼ਤਿਹਾਰ ਛਪਵਾ ਕੇ ਉਹਨਾਂ ਦੇ ਦੁਕਾਨਾਂ ਦੇ ਬਾਹਰ ਲਾ ਗਏ।
ਇਕੱਲੇ ਸ਼ੈੱਡ ਹੀ ਢਾਏ ਜਾਣਗੇ ਜਾਂ ਥੜੇ ਵੀ ਲੋਕਾਂ ਦੇ ਢਾਏ ਜਾਣਗੇ?
ਸ਼ੈੱਡ ਤੇ ਥੜੇ ਦੋਵੇਂ ਢਾਏ ਜਾਣ।
ਕਿੰਨਾ ਤੱਕ ਹੁਣ ਤੱਕ ਕਾਮਯਾਬ ਹੋ ਚੁੱਕੇ ਹੋ?
ਦੇਖੋ, ਜਿਹੜਾ ਆਮ ਪਬਲਿਕ ਆ, ਉਹਨੂੰ ਉਹਨੂੰ ਰਾਹਤ ਤਾਂ ਹੀ ਮਿਲੇਗੀ ਜੇ ਇਨਕਰੋਚਮੈਂਟਾਂ ਦੂਰ ਹੋਣਗੀਆਂ ਔਰ ਜਿਹੜਾ ਇਹ ਨੁਕਸਾਨ ਆ, ਨਗਰ ਕੌਂਸਲ ਜਿਹੜਾ ਵਾ ਇਹ ਇਹ ਇੰਨਾ ਨਹੀਂ ਕਰੂਗੀ ਕਿ ਦੁਕਾਨਦਾਰ ਦਾ ਜ਼ਿਆਦਾ, ਜਿੰਨਾ ਵੀ ਮਤਲਬ ਕਿ ਜਿਹਦੇ ਨਾਲ ਲੋਕ ਪਰੇਸ਼ਾਨ ਹੁੰਦੇ ਆ, ਉਹ ਹੀ ਇਨਕਰੋਚਮੈਂਟ ਦੂਰ ਕੀਤੀ ਜਾਵੇ।
ਸਾਰੇ ਜਿਹੜੀ ਰੇਹੜੀਆਂ ਤੇ ਫੜੀਆਂ ਲੱਗਦੀਆਂ ਇਹ ਫੁੱਟਪਾਥ ਤੇ, ਉਹਦੇ ਬਾਰੇ?
ਉਹ ਤੇ ਬਿਲਕੁਲ ਹੀ ਹਟਾਈਆਂ ਜਾਣਗੀਆਂ।
ਅੱਜ ਤੋਂ ਹੀ?
ਅੱਜ ਤੋਂ ਅੱਜ।
ਇਹ ਸਭ ਇਹ ਦੁਕਾਨਾਂ ਤੋਂ ਕਿੰਨੀ ਅੱਗੇ ਤੱਕ ਸ਼ੈੱਡ ਵਧਾ ਸਕਦੇ ਨੇ ਇਹ ਵੀ?
ਨਹੀਂ, ਕੋਈ ਨਹੀਂ ਵਧਾ ਸਕਦੇ ਜੀ, ਆਪਣੇ ਸ਼ਟਰ ਦੇ ਅੰਡਰ ਰਹਿਣ, ਸ਼ਟਰ ਤੋਂ ਬਾਹਰ ਕੁਝ ਕੁਝ ਵੀ ਨਹੀਂ, ਕੋਈ ਅਪਰੂਵਲ ਨਹੀਂ ਹੈਗੀ ਦੇਣ।
ਦੀਆਂ ਤੋਂ ਸਾਹਿਲ ਜੂਸ ਬਾਰ ਬੋਲਦਾ। ਸਵੇਰੇ ਸਾਢੇ ਚਾਰ ਪੌਣੇ ਪੰਜ ਦਾ ਟਾਈਮ ਸੀਗਾ, ਅਸੀਂ ਸਾਰੇ ਸੁੱਤੇ ਸੀ, ਸਾਰਾ ਬਾਜ਼ਾਰ ਹੀ ਸੁੱਤਾ ਸੀਗਾ ਤੇ ਦੁਕਾਨ ਸਾਡੀ ਪੂਰੀ ਕਵਰ ਸੀਗੀ, ਵਿੱਚ ਅੰਦਰ ਸਾਰਾ ਫਰੂਟ ਲੱਗਾ ਹੋਇਆ ਸੀਗਾ। ਅਸੀਂ ਰਾਤੀ ਫਿਰ ਵੀ ਆਪਣਾ ਥੋੜਾ ਬਹੁਤਾ ਬਾਹਰੋਂ ਜਿਹੜਾ ਸਮਾਨ ਐਕਸਟਰਾ ਸੀਗਾ, ਜਿਹੜਾ ਦੋ ਫੁੱਟ ਤੋਂ ਉੱਪਰ ਬਾਹਰ ਸੀਗਾ, ਅੰਦਰ ਅਸੀਂ ਰੱਖ ਕੇ ਗਏ। ਜਿਹੜਾ ਥੋੜਾ ਜਿਹਾ ਬਾਹਰ ਸੀ ਸਮਾਨ, ਇਹਨਾਂ ਨੇ ਵੀਹ ਪੱਚੀ ਸੇ ਸੀਗੇ, ਤਿੰਨ ਚਾਰ ਕਰੇਟ ਕੇਲਾ ਸੀਗਾ, ਹੋਰ ਗੱਲੇ 'ਚ ਪੈਸੇ ਪੂਸੇ ਸੀਗਾ, ਹੋਰ ਮਸ਼ੀਨਾਂ ਸੀਗੀਆਂ ਮਹਿੰਗੀਆਂ ਮਹਿੰਗੀਆਂ, ਛੇ ਛੇ ਸੱਤ ਸੱਤ ਹਜ਼ਾਰ ਦੀਆਂ ਮਸ਼ੀਨਾਂ।
ਗੱਲੇ ਕਿੰਨੇ ਪੈਸੇ ਤੁਹਾਡੇ?
ਗੱਲੇ 'ਚ ਹੈਗਾ ਸੀ ਡੇਢ ਕੁ ਹਜ਼ਾਰ ਰੁਪਈਆ ਤੇ ਹੋਰ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਅੱਜ ਇਹਨਾਂ ਦਾ?
ਨੁਕਸਾਨ ਸਾਡਾ ਹੋ ਗਿਆ ਜੀ ਘੱਟੋ ਘੱਟ ਵੀ ਵੀਹ ਪੱਚੀ ਹਜ਼ਾਰ ਦਾ।
ਤੇ ਤੁਹਾਨੂੰ
ਸਾਨੂੰ ਇਹਨਾਂ ਨੇ ਬਿਲਕੁਲ ਨਹੀਂ ਦੱਸਿਆ ਹੈਗਾ। ਅਲੋਸਮੈਂਟ ਜ਼ਰੂਰ ਹੋਈ ਹੈ, ਪਰ ਅਸੀਂ ਫਿਰ ਵੀ ਉਹਦੇ ਮੁਤਾਬਿਕ ਅਸੀਂ ਰਾਤੀ ਜਿੰਨਾ ਵੀ ਵਾਧਾ ਸਮਾਨ ਸੀ ਚੁੱਕ ਕੇ ਅਸੀਂ ਅੰਦਰ ਰੱਖ ਲਿਆ ਸੀਗਾ ਇਹਨਾਂ ਨੇ।
ਕੋਈ ਸਾਡਾ ਨੁਕਸਾਨ ਕਰਕੇ ਸ਼ੈੱਡ ਆ ਗਏ ਆ।
ਪਰ ਇਹਨਾਂ ਨੂੰ ਸਾਨੂੰ ਬੁਲਾ ਕੇ ਸਵੇਰੇ ਦੱਸਣਾ ਚਾਹੀਦਾ ਸੀ ਕਿ ਹਾਂ ਬਾਈ, ਆਹ ਕੰਮ ਕਰਨ ਲੱਗੇ ਆ, ਜੇ ਤੁਸੀਂ ਅੱਜ ਇਹਨੂੰ ਅੰਦਰ ਕਰ ਲੈਂਦੇ ਹੋ ਠੀਕ ਆ, ਨਹੀਂ ਤਾਂ ਅਸੀਂ ਕੱਲ ਅਸੀਂ ਫਿਰ ਦੁਬਾਰਾ ਕਾਰਵਾਈ ਕਰ ਸਕਦੇ ਹਾਂ। ਜੇ ਤੱਕ ਬਹੁਤ ਧੱਕਾ ਹੋਇਆ ਜੀ, ਸਾਰੇ ਤੇ ਜਨਤਾ ਸੁੱਤੀ ਪਈ ਹੈ, ਸਾਰਾ ਸ਼ਹਿਰ ਵਾਸੀ ਸੁੱਤਾ ਪਿਆ।
ਧੱਕਾ ਹੋਇਆ ਤੁਹਾਡੇ?
ਇਹਨਾਂ ਨੇ ਚੋਰਾਂ ਵਾਂਗ ਆ ਕੇ, ਡੀਸੀ ਸਾਹਿਬ ਨੇ ਆ ਕੇ ਆਹ ਸਾਰਾ ਕੰਮ ਕਰਾਇਆ ਹੈਗਾ ਹੈ।
ਕੋਈ ਬੰਦਾ ਸੁੱਤਾ ਹੀ ਨਹੀਂ ਆਣ ਗਿਆ ਜੀ।
ਇਹ ਬਿਲਕੁਲ ਗਲਤ ਹੈ, ਨਜਾਇਜ਼ ਆ।
ਇਹ ਗਲਤ ਕੰਮ, ਇਹ ਕਿਹੜੀ ਕਰਦੇ ਹੋ?
ਨਜਾਇਜ਼। ਭਾਜੀ, ਇਹ ਬੜਾ ਨੁਕਸਾਨ ਹੋਇਆ ਕਾਦੀਆਂ ਸ਼ਹਿਰ ਦੇ ਵਿੱਚ, ਜਿਹੜਾ ਵਾ ਇੱਕ ਧੱਕਾ ਹੋਇਆ ਆ। ਵੇਖੋ ਕੀ ਕਰ ਗਏ ਆ ਸਾਰਾ, ਮਤਲਬ ਕਿ ਸ਼ੈੱਡਾਂ ਢਾਹ ਗਏ ਆ। ਮਤਲਬ ਕਿ ਸ਼ੈੱਡਾਂ ਦਾ ਕਾਹਦਾ ਕਸੂਰ ਵਾ? ਸ਼ੈੱਡ ਦੇ ਉੱਤੇ ਲੱਗੇ ਆ ਤੇ ਮਤਲਬ ਕਿ ਸ਼ੈੱਡਾਂ ਦਾ ਕੋਈ ਕਸੂਰ ਨਹੀਂ ਹੈਗਾ। ਹੁਣ ਇਹਨਾਂ ਨੂੰ ਬੰਦਾ ਪ੍ਰਸ਼ਾਸਨ ਇਹਨਾਂ ਨੂੰ ਪੁੱਛੇ ਕਿ ਜਿਹੜੀਆਂ ਗੱਡੀਆਂ ਖਲੋਂਦੀਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੁਕਾਨਾਂ ਦੇ ਅੱਗੇ, ਆਪਾਂ ਉਹਨਾਂ ਨੂੰ ਤਰਲੇ ਮਾਰਦੇ ਆ, ਭਾਜੀ ਗਾਂਹ ਲੈ ਜਾਓ, ਪਛਾਣ ਲੈ ਜਾਓ। ਅਗਲੇ ਸਾਡੇ ਨਾਲ ਲੜਦੇ ਆ ਗੱਡੀਆਂ ਵਾਲੇ ਕਿ ਨਹੀਂ, ਉਹ ਇੱਥੇ ਲਾਣੀ ਗੱਡੀ, ਇੱਥੇ ਲਾਣੀ ਤੇ ਗੱਡੀਆਂ ਹੈ ਇੱਥੇ ਪਾਰਕਿੰਗ ਆ। ਵੇਖੋ ਗੱਲਾਂ ਵੇਖੋ ਕਿੱਦਾਂ ਬਖਸ਼ੇ ਬੰਦੇ ਬੋਲ ਦਿੰਦੇ ਆ, ਇੱਥੇ ਪਾਰਕਿੰਗ ਬਣਨੀ ਚਾਹੀਦੀ ਫਲਾਣ ਢੀਂਗ ਵਾ। ਇਹ ਕੋਈ ਧੱਕਾ ਹੋਇਆ ਜੀ ਸਾਡੇ ਨਾਲ।
ਦਰਸ਼ਨ ਸਿੰਘ, ਸ਼ੇਰੇ ਪੰਜਾਬ ਕਲਾਸ ਹਾਊਸ ਕਾਦੀਆਂ ਤੋਂ ਬੋਲ ਰਿਹਾ। ਇਹ ਜੋ ਕਮੇਟੀ ਵਾਲੇ ਜਾਂ ਏਡੀਸੀ ਕਰ ਰਹੇ ਨੇ, ਬਹੁਤ ਗਲਤ ਕਰ ਰਹੇ ਨੇ। ਇਹ ਸੀਨਾ ਜੋਰੀ ਵਾਲਾ ਹਿਸਾਬ ਕਿਤਾਬ ਹੈ। ਇਹਨਾਂ ਨੇ ਵੇਖੋ, ਬਾਜ਼ਾਰ 'ਚ ਖੋਖੇ ਨਜਾਇਜ਼ ਲੱਗੇ ਨੇ, ਕੋਈ ਨਹੀਂ ਹਟਾਉਂਦੇ। ਬਾਜ਼ਾਰ 'ਚ ਗੱਡੀਆਂ ਸਾਡੀਆਂ ਦੁਕਾਨਾਂ ਅੱਗੇ ਲੱਗ ਜਾਂਦੀਆਂ ਨੇ, ਅੱਗੇ ਪਿੱਛੇ ਦੁਕਾਨਾਂ ਦੇ ਬੂਹੇ ਬੰਦ ਹੋ ਜਾਂਦੇ, ਕੋਈ ਇਹਨਾਂ ਦੇ ਕੰਟਰੋਲ ਨਹੀਂ ਕਰਦੇ। ਇਹ ਕੋਈ ਤਰੀਕਾ ਥੋੜ੍ਹੀ ਹੈ, ਰਾਤ ਨੂੰ ਆਣ ਕੇ ਤੇ ਤੁਸੀਂ ਦਰਵਾਜ਼ੇ ਭੰਨ ਦਿਓ, ਲੋਕਾਂ ਦੇ ਸ਼ਟਰ ਤੋੜ ਦਿਓ, ਲੋਕਾਂ ਦੇ ਦਰਵਾਜ਼ੇ ਤੋੜ ਦਿਓ। ਇਹ ਬਿਲਕੁਲ ਗਲਤ ਕਰ ਰਹੇ ਨੇ।
ਕਈ ਲੋਕਾਂ ਕਈ ਲੋਕਾਂ ਦੀਆਂ ਦੁਕਾਨਾਂ
ਸਾਡਾ ਇਹਨਾਂ ਨੇ ਸਾਡਾ ਇਹਨਾਂ ਨੇ ਇਹਨਾਂ ਹੀ ਇਹਨਾਂ ਕੋਲ ਢਾਈ ਢਾਈ ਫੁੱਟ ਪੁੱਛ ਕੇ ਅੱਗੇ ਵਧਾਇਆ ਵਾ। ਇਹ ਢਾਈ ਫੁੱਟ ਉੱਪਰ ਚ- ਉੱਪਰ ਕੰਧ ਦੇ ਨਾਲ ਦੁਬਾਰਾ ਨਾਲ ਆ ਕੇ ਟੀਨਾਂ ਤੋੜਨ ਡਏ ਨੇ।
ਉਹ ਸਰ ਕਹਿ ਰਹੇ ਕਿ ਦੋ ਦਿਨ ਪਹਿਲਾਂ ਉਹਨਾਂ ਨੂੰ ਇੰਟੀਮੇਸ਼ਨ ਦਿੱਤਾ ਸੀ।
ਹਾਂਜੀ, ਦੋ ਦਿਨ ਪਹਿਲਾਂ ਆ ਗਿਆ ਇਹ ਸਾਨੂੰ ਆ ਕੇ ਦੁਕਾਨਾਂ ਤੇ ਕਹਿੰਦੇ ਕਿ ਇਹ ਵੀ ਉੱਪਰੋਂ ਲਾਓ ਤੇ ਅਸੀਂ ਲਾਉਂਦੇ। ਇਹਨਾਂ ਢਾਈ ਫੁੱਟ ਦੀ ਸਾਨੂੰ ਮਨਜ਼ੂਰੀ ਤੇ ਅਸੀਂ ਚਾਹ ਬਜ਼ਾਰੀ ਦੇ ਰਹੇ ਆ। ਇਹ ਸਾਡਾ ਨਜਾਇਜ਼ ਕਰਦੇ ਨੇ, ਇਹ ਬਿਲਕੁਲ ਸੀਨਾ ਜੋਰੀ ਹੈਗੀ ਹੈ।
ਕੋਈ ਸਮਾਨ ਚੁੱਕਣ ਤੋਂ ਪਹਿਲਾਂ ਜਾਂ ਢਾਹਣ ਤੋਂ ਪਹਿਲਾਂ ਮਾਲਕ ਨੂੰ ਬੁਲਾਇਆ ਗਿਆ?
ਉਹ ਮਾਲਕ ਨੂੰ ਕਿਸੇ ਨੂੰ ਨਹੀਂ ਬੁਲਾਇਆ ਗਿਆ। ਇਹ ਤੇ ਆ ਕੇ ਰਾਤੋਂ ਰਾਤ ਚੋਰਾ ਕਰੀ ਵਾਲਾ ਕੰਮ ਕਰਨ ਦੇ ਨੇ ਕਿ ਆ ਗਏ ਅਸੀਂ ਆ ਕੇ ਤਾਰ ਤਾ। ਇਹ ਵੇਖੋ, ਇਹ ਸ਼ਟਰ ਲੋਕਾਂ ਦੇ ਲੱਗੇ ਨੇ, ਕੋਈ ਢਾਣ ਦੇ ਨੇ, ਕੋਈ ਨਹੀਂ ਢਾਣ ਦੇ। ਇਹ ਕੋਈ ਸੀਨਾ ਜੋਰੀ ਹੈ? ਇਹ ਕੋਈ ਤਰੀਕਾ ਥੋੜੀ ਨਾ ਸਹੀ ਹੈਗਾ।
ਇਹ ਆ ਕੇ ਦੋ ਚਾਰ ਦੁਕਾਨਾਂ ਦਾ ਬਾਜ਼ਾਰ ਖੋਖੇ ਲੱਗੇ ਨੇ, ਕਿਉਂ ਨਹੀਂ ਚੁੱਕਦੇ? ਇਹ ਵੀ ਚੁੱਕਣ ਜੇ ਇਹਨਾਂ ਦੀ ਹਿੰਮਤ ਹੈਗੀ ਇਹਦੇ।
ਤੁਹਾਡਾ ਕਿੰਨਾ ਨੁਕਸਾਨ ਹੋਇਆ?
ਸਾਡਾ ਇਹਨਾਂ ਉੱਤੇ ਆ ਕੇ ਸ਼ਟਰ ਤੋੜ ਦਿੱਤਾ, ਆ ਕੇ ਇਹਨਾਂ ਨੇ ਜੋ ਪ- ਅਹ ਤਰਪਾਲਾਂ ਤੋੜ ਦਿੱਤੀਆਂ ਨੇ। ਇਹਨਾਂ ਨੂੰ ਡੱਕਿਆ, ਮੈਂ ਕਿਹਾ ਜੀ ਆਪੇ ਲਾ ਲਾਂਗੇ, ਜੇ ਤੁਸੀਂ ਤੁਹਾਨੂੰ ਤਰੀਕਾ ਦੱਸੋ ਵੀ ਤੁਹਾਡਾ ਤਰੀਕਾ ਹੈਗਾ। ਇਹਨਾਂ ਵੇਖੋ ਖੋਖੇ ਬਾਜ਼ਾਰ ਨਜਾਇਜ਼ ਲੱਗੇ ਨੇ, ਇਹਨਾਂ ਕੋਈ ਉਖੇਰੇ ਨੇ।